ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। D I G Harcharan Singh Bhullar, ਜਿਹੜਾ ਕਿ ਵੀ ਜਿਨ੍ਹਾਂ ਦੇ ਘਰੋਂ ਦੋ ਕਰੋੜ ਦਾ ਸੋਨਾ ਬਰਾਮਦ ਹੁੰਦਾ ਤੇ ਪੰਜ ਕਰੋੜ ਰੁਪਈਆ ਕੈਸ਼ ਬਰਾਮਦ ਹੁੰਦਾ, ਤੇ ਪਰ ਹੁਣ ਬਾਈ ਘੜੀਆਂ ਦੱਸਦੇ ਆ, ਕੀਮਤੀ ਘੜੀਆਂ, ਤੇ ਜਿਹੜਾ ਕਿ ਹੁਣ ਇੰਨਾ ਗੋਲਡਨ, ਇੰਨਾ ਪੈਸਾ ਆਇਆ ਕਿੱਥੋਂ, ਪੂਰੀ ਗੱਲ ਦੇ ਖੁਲਾਸੇ ਕਰਨ ਜਾ ਰਹੇ। ਖਬਰਾਂ ਦੋ ਸੁਣਾਵਾਂਗੇ, ਚੈਨਲ ਤੇ ਬਣੇ ਰਹੋ। D I G Harcharan Singh Bhullar ਬੁਰੀ ਤਰ੍ਹਾਂ ਫਸ ਗਿਆ ਤੇ ਕਈ ਗੱਲਾਂ ਦੇ ਹੋਰ ਖੁਲਾਸੇ ਹੋਣਗੇ ਵੀ ਇਹ ਇੰਨਾ ਪੈਸਾ ਤੇ ਇੰਨਾ ਸੋਨਾ ਆਇਆ ਕਿੱਥੋਂ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਹਾਂ ਅਗਲੀ ਗੱਲਬਾਤ।
ਰੁਪਏ ਕੈਸ਼ ਬਰਾਮਦ ਹੋਇਆ ਹੈ। D I G Harcharan Bhullar ਦੇ ਘਰ ਨੋਟਾਂ ਦੀ ਗਿਣਤੀ ਅਜੇ ਵੀ ਜਾਰੀ ਹੈ, ਯਾਨੀ ਕਿ ਇੰਨੇ ਨੋਟ ਬਰਾਮਦ ਹੋਏ ਨੇ ਕਿ ਗਿਣਤੀ ਕਰਨ ਦੇ ਵਿੱਚ ਕਈ ਘੰਟੇ ਲੱਗ ਰਹੇ ਨੇ। ਤਾਂ ਡੀਆਈਜੀ ਦੇ ਘਰ ਤੋਂ ਕਰੀਬ ਦੋ ਕਰੋੜ ਦਾ ਗੋਲਡ ਮਿਲਿਆ ਹੈ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਬਰਾਮਦ ਹੋਈਆਂ ਨੇ, ਆਡੀ ਅਤੇ ਮਰਸੀਡੀਜ਼ ਗੱਡੀਆਂ ਦੀਆਂ ਚਾਬੀਆਂ ਮਿਲੀਆਂ ਨੇ। ਜਾਂਚ ਦੇ ਦੌਰਾਨ ਦੱਸੇ ਕਿ ਬਾਈ ਕੀਮਤੀ ਘੜੀਆਂ ਮਿਲੀਆਂ ਨੇ ਔਰ ਲੋਕਰਾਂ ਦੀਆਂ ਚਾਬੀਆਂ ਵੀ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ। ਤਾਂ ਪੰਜਾਬ ਦੇ ਵਿੱਚ ਕਈ ਪ੍ਰਾਪਰਟੀਆਂ ਨੇ, ਉਸ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਡੀਆਈਜੀ ਨੂੰ ਅੱਜ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਤਾਂ ਸੀਬੀਆਈ ਦੇ ਵੱਲੋਂ ਸਿੱਧੇ ਤੌਰ ਤੇ ਵੱਡੀ ਕਾਰਵਾਈ ਕੀਤੀ ਗਈ। ਬੀਤੇ ਦਿਨ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਔਰ ਅਜਿਹਾ ਜਿਹੜਾ ਰਿਸ਼ਵਤ ਕਾਂਡ ਜਿਸ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। ਸਭ ਤੋਂ ਅਹਿਮ ਹੈ ਕਿ ਇਸ ਤਰੀਕੇ ਘਰ ਦੇ ਵਿੱਚੋਂ ਇੱਕ ਖਜ਼ਾਨਾ ਮਿਲਿਆ ਹੈ। ਤਸਵੀਰ ਵੀ ਅਸੀਂ ਦੂਸਰੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਇੰਨਾ ਜ਼ਿਆਦਾ ਗੋਲਡ ਦੋ ਕਰੋੜ ਦਾ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਔਰ ਇਹ ਸਾਰਾ ਕੀਮਤੀ ਸਮਾਨ, ਇਹ ਖਜ਼ਾਨਾ ਘਰ ਦੇ ਵਿੱਚੋਂ ਬਰਾਮਦ ਹੋਇਆ। ਡੀਆਈਜੀ ਦੇ ਘਰ ਤੋਂ ਦੱਸੀਏ ਕਿ ਸੀਬੀਆਈ ਨੂੰ ਮਿਲਿਆ ਕੀ ਹੈ, ਇਹ ਵੀ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ। ਪੰਜ ਕਰੋੜ ਕੈਸ਼, ਡੇਢ ਕਿਲੋ ਤੋਂ ਵੱਧ ਗੋਲਡ ਮਿਲਿਆ ਹੈ, ਕਈ ਲਗਜ਼ਰੀ ਕਾਰਾਂ, ਪੰਦਰਾਂ ਤੋਂ ਵੱਧ ਪ੍ਰਾਪਰਟੀ ਦੇ ਪੇਪਰ, ਬਾਈ ਲਗਜ਼ਰੀ ਘੜੀਆਂ, ਲੋਕਰ ਦੀਆਂ ਚਾਬੀਆਂ, ਚਾਲੀ ਲੀਟਰ ਇੰਪੋਰਟੈਂਟ ਸ਼ਰਾਬ, ਇੱਕ ਡਬਲ ਬੈਰਲ ਗਨ, ਇੱਕ ਪਿਸਟਲ, ਇੱਕ ਰਿਵਾਲਵਰ, ਇੱਕ ਏਅਰ ਗਨ, ਵਿਚੋਲੀਏ ਤੋਂ ਇੱਕੀ ਲੱਖ ਰੁਪਏ ਜਿਹੜੇ ਨੇ ਉਹ ਲਏ। ਤਾਂ ਇਹ ਸਾਰੀ ਬਰਾਮਦਗੀ ਹੋਈ ਹੈ ਔਰ ਆਪਣੇ ਆਪ ਦੇ ਵਿੱਚ ਵਾਕਈ ਹੀ ਹੈਰਾਨ ਕਰਦਾ ਹੈ ਮਾਮਲਾ, ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦਾ ਹੈ ਕਿ ਡੀਆਈਜੀ ਸਾਹਿਬ ਕਿਸ ਤਰੀਕੇ ਦੇ ਨਾਲ।
ਹਾਂਜੀ, ਹੁਣ ਤੁਸੀਂ ਮਾਮਲਾ ਪੂਰਾ ਸੁਣ ਹੀ ਲਿਆ, ਕਿਉਂਕਿ ਕੋਈ ਇੱਕ ਚੀਜ਼ ਨਹੀਂ ਬਰਾਮਦ ਹੋਈ। ਜੇ ਗੱਲ ਕਰੀਏ ਹੁਣ ਜਿਹੜਾ ਇੱਕ ਪਿਸਟਲ, ਉਹ ਤਾਂ ਆਪਾਂ ਕਹਿੰਦੇ ਆ ਵੀ ਨੋਰਮਲ ਜਿਹੜਾ ਅਫਸਰਾਂ ਕੋਲੇ ਹੁੰਦਾ, ਤੇ ਪਰ ਲੇਕਿਨ ਏਅਰ ਗਨ, ਹੋਰ ਵੀ ਕਈ ਚੀਜ਼ਾਂ ਬਰਾਮਦ ਹੋਈਆਂ। ਤੇ ਪਰ ਜੇ ਗੱਲ ਕਰੀਏ ਹੁਣ ਇੰਨਾ ਗੋਲਡ ਆਇਆ ਕਿੱਥੋਂ, ਇੰਨਾ ਕੈਸ਼, ਇੰਨੀਆਂ ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਆਏ ਕਿੱਥੋਂ, ਤਾਂ ਬਈ ਇਸ ਗੱਲਾਂ ਦੇ ਖੁਲਾਸੇ ਹੁਣ ਸੀਬੀਆਈ ਜਾਂਚ ਦੇ ਸੀਬੀਆਈ ਜਾਂਚ ਕਰੂਗੀ। ਅੱਜ ਉਹ ਕੋਰਟ ਦੇ ਵਿੱਚ ਪੇਸ਼ ਕਰੂ ਸੀਬੀਆਈ, ਤੇ ਉਹਦੇ ਵਿੱਚ ਕੀ ਮਾਮਲੇ ਨਿਕਲਣਗੇ ਹੋਰ ਸਾਹਮਣੇ। ਤਾਂ ਹੁਣ ਜਿਹੜਾ ਕਿ ਜੇ ਗੱਲ ਕਰੀਏ ਕਿਸੇ ਇਹ ਸਰਕਾਰਾਂ ਦੀ, ਕਿਸੇ ਗਰੀਬ ਨੂੰ ਕੁਝ ਦੇਣ ਦੀ ਗੱਲ ਆਉਂਦੀ ਆ, ਤਾਂ ਉੱਥੇ ਤਾਂ ਇਹ ਵੋਟਾਂ ਲੈ ਕੇ ਤਾਂ ਬਈ ਕੁਰਸੀ ਤੇ ਬਹਿ ਜਾਂਦੇ ਆ, ਕੋਈ ਮਰੇ ਕੋਈ ਜੀਏ ਕੋਈ ਮਤਲਬ ਨਹੀਂ। ਤੇ ਜੇ ਗੱਲ ਕਰੀਏ ਹੁਣ ਪੰਜਾਬ ਦੇ ਵਿੱਚ ਕਿ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਦੋਂ ਕਿ ਇਹ ਆਪਣੇ ਵੱਲੋਂ ਐਕਸ਼ਨ ਹੁੰਦਾ ਸੀਐਮ ਭਗਵੰਤ ਮਾਨ ਦਾ, ਤੇ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਅਫਸਰ। ਤੇ ਪਰ ਹੁਣ ਐਸੇ ਤਰ੍ਹਾਂ ਹੀ ਇੱਕ ਇਹ ਬਈ ਡੀਜੀਆਈ harcharan singh bhullar ਫਸ ਗਿਆ, ਤੇ ਜਿਹਦੇ ਵਿੱਚ ਹੁਣ ਸੀਬੀਆਈ ਜਾਂਚ ਕਰੂਗੀ। ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਜਲਦ ਸਾਂਝੀ ਕਰਾਂਗੇ। ਪਰ ਜਿਹੜੀ ਹੁਣ ਇੱਕ ਖਬਰ ਹੋਰ ਸੁਣਾ ਦਈਏ ਆਪਾਂ, ਇੱਕ ਚੈਨਲ ਵੱਲੋਂ ਆ ਰਹੀ ਆ ਡੀਜੀਆਈ harcharan singh bhullar ਦੇ ਜੋ ਇਹਨਾਂ ਨੇ ਕੀ ਬੋਲਿਆ ਇਹਨਾਂ ਦੇ ਬਾਰੇ, ਤਾਂ ਉਹ ਵੀ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ।
ਸ਼ਬਦ ਢੁੱਕਦੇ ਨੇ D I G Ropar range harcharan singh bhullar ਦੇ ਉੱਤੇ, ਔਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਉਹ ਸ਼ਿਕਾਇਤਕਰਤਾ ਖੁਦ ਸਾਡੇ ਨਾਲ ਨੇ ਆਕਾਸ਼ ਬੱਤਾ, ਜਿਨ੍ਹਾਂ ਨੇ ਸੀਬੀਆਈ ਤੱਕ ਪਹੁੰਚ ਕੀਤੀ। ਉਸ ਤੋਂ ਬਾਅਦ ਕੀ ਕੁਝ ਹੋਇਆ ਅੱਜ ਸਾਰਾ ਦਿਨ ਤੁਸੀਂ ਦੇਖਿਆ, ਅਸੀਂ ਇਹਨਾਂ ਨਾਲ ਹੀ ਗੱਲਬਾਤ ਕਰਾਂਗੇ। ਆਕਾਸ਼ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹਣਾ ਕਿ ਇਸ ਕੇਸ ਦਾ ਮੁੱਢ ਕਿੱਥੋਂ ਵੱਜਦਾ ਹੈ ਔਰ ਤੁਸੀਂ ਕਦੋਂ ਤੋਂ ਸਕ੍ਰੈਪ ਵਾਲਾ ਕੰਮ ਕਰਦੇ ਸੀ?
ਮੇਰੇ ਤੇ ਨਾ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਝੂਠਾ ਮੁਕੱਦਮਾ ਦਰਜ ਹੁੰਦਾ ਸਰਹੰਦ ਥਾਣੇ ਦੇ ਵਿੱਚ, ਜਿਸ ਦੀ ਆੜ ਦੇ ਵਿੱਚ ਪਿਛਲੇ ਮਹੀਨੇ ਤੋਂ ਮੈਨੂੰ ਇਹਨਾਂ ਦਾ ਜਿਹੜਾ ਟਾਊਟ ਹੈ ਕ੍ਰਿਸ਼ਾਨੂ, ਉਹਦੇ ਹੀ ਕਾਲ ਆਉਣ ਲੱਗ ਜਾਂਦੀਆਂ ਨੇ ਕਿ ਇਸ ਦਾ ਚਲਾਨ ਪੇਸ਼ ਕਰ ਦੇਣਗੇ, ਭੁੱਲਰ ਸਾਹਿਬ ਨੂੰ ਆਪਾਂ ਮਿਲਣਾ ਪੈਣਾ, ਇਹ ਤੇਰਾ ਨੁਕਸਾਨ ਕਰ ਦੇਣਗੇ।
ਜੀ।
ਤੇ ਮੈਂ ਪੁੱਛਿਆ ਵੀ ਆਪਾਂ ਕਿਸ ਚੀਜ਼ ਲਈ ਮਿਲਣਾ ਹੈ? ਨਹੀਂ ਚਲੋ ਕੰਮ ਕਰਦੇ ਆ। ਮੈਂ ਕਿਹਾ ਨਾ ਬਿਲਕੁਲ ਕੋਈ ਨਹੀਂ, ਆਪਾਂ ਕੁਛ ਨਹੀਂ ਦੇਣਾ। ਤੇ ਇਸ ਦੌਰਾਨ ਮੈਨੂੰ ਧਮਕੀ ਆਉਂਦੀ ਹੈ ਵੀ ਤੇਰੇ ਤੇ ਹੁਣ ਝੂਠੇ ਪਰਚੇ ਹੋਣੇ ਨੇ, ਇਹ ਹੋਣਾ ਹੈ। ਮੈਂ ਕਿਹਾ ਕ੍ਰਿਸ਼ਾਨੂ ਇਹ ਗਲਤ ਹੋ ਰਿਹਾ, ਬਟ ਤੂੰ ਦੱਸ ਕਿਵੇਂ ਨਿਬੜੂਗਾ? ਤਾਂ ਕ੍ਰਿਸ਼ਾਨੂ ਮੈਨੂੰ ਕਹਿੰਦਾ ਜੀ ਭੁੱਲਰ ਸਾਹਿਬ ਅੱਠ ਲੱਖ ਰੁਪਏ ਮੰਗ ਰਹੇ ਨੇ। ਮੈਂ ਕਿਹਾ ਜੀ ਆਪਾਂ ਕਿਸ ਚੀਜ਼ ਦਾ ਅੱਠ ਲੱਖ ਰੁਪਏ ਦਈਏ ਇਹਨਾਂ ਨੂੰ? ਤਾਂ ਇਸ ਦੌਰਾਨ ਮੈਂ ਦੇਖਿਆ, ਮੈਂ ਆ ਕੇ ਆਪਣਾ ਸੀਬੀਆਈ ਦੇ ਵਿੱਚ ਪੇਸ਼ ਹੋਇਆ ਤੇ ਦੱਸੀ ਆਪਣੀ ਸਾਰੀ ਕਹਾਣੀ ਵੀ ਮੈਨੂੰ ਤਾਂ ਜੀ ਏਦਾਂ ਬਲੈਕਮੇਲ ਕਰ ਰਹੇ ਨੇ।
ਮੈਂ ਸੀਬੀਆਈ ਤੇ ਵੀ ਆਉਣਾ, ਪਹਿਲਾਂ ਕ੍ਰਿਸ਼ਾਨੂ ਬਾਰੇ ਚਾਨਣਾ ਪਾਓ, ਤੁਹਾਡਾ ਦੋਸਤ ਸੀ, ਉਹ ਕੌਣ ਹੈ ਬੰਦਾ,
ਉਹ ਬ੍ਰੋਕਰ ਹੈ ਜੀ ਅਫਸਰਾਂ ਦਾ,
ਕਿੱਥੇ ਦਾ ਰਹਿਣ ਵਾਲਾ, ਕਿੱਥੋਂ?
ਨਾਭੇ ਦਾ, ਨਾਭੇ ਦਾ। ਹਾਂਜੀ। ਤੇ ਫਿਰ ਕਿਆ ਹੋਇਆ, ਉਹ ਤੋਂ ਬਾਅਦ ਮੈਂ ਜਦੋਂ ਸੀਬੀਆਈ ਪੇਸ਼ ਹੋਇਆ ਤਾਂ ਮੈਂ ਆ ਕੇ ਸਾਰੀ ਆਪਣੇ ਦੁੱਖ ਭਰੀ ਕਹਾਣੀ ਦੱਸੀ, ਤਾਂ ਸੀਬੀਆਈ ਨੇ ਮੇਰਾ ਪੂਰਾ ਸਾਥ ਦਿੱਤਾ। ਇਹਦਾ ਟਰੈਪ ਲਾ ਕੇ ਅੱਠ ਲੱਖ ਚੋਂ ਅੱਜ ਪੰਜ ਲੱਖ ਦੀ ਪਹਿਲੀ ਰਕਮ ਦੇਣ ਦੇ ਹੋਏ ਇਹਨਾਂ ਨੂੰ ਫੜਿਆ।
ਸੀਬੀਆਈ ਦੇ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ।
ਹਾਂਜੀ, ਇਹ ਜਿਹੜਾ ਸ਼ਖਸ ਦੇਖ ਰਹੇ ਹੋ ਆਕਾਸ਼ ਬੱਤਾ ਕੋਈ ਬਈ, ਤੇ ਇਹਨਾਂ ਨੂੰ ਹੁਣ ਧਮਕੀ ਆ ਰਹੀ ਹੈ ਡੀਜੀਆਈ ਵੱਲੋਂ ਜਿਹੜਾ ਕਿ harcharan singh bhullar ਆ। ਤੇ ਹੁਣ ਪੂਰਾ ਮਾਮਲਾ ਤੁਸੀਂ ਦੇਖ ਹੀ ਲਿਆ, ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਤੇ ਬਾਈ ਘੜੀਆਂ ਜਿਹੜੀਆਂ ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਤੇ ਹੋਰ ਵੀ ਜੇ ਗੱਲ ਕਰੀਏ ਅਸਲੇ ਦੀ ਅਸਲਾ ਵੀ ਬਰਾਮਦ ਹੁੰਦਾ। ਤਾਂ ਹੁਣ ਇਹਦੀ ਜਾਣਕਾਰੀ ਹੁਣ ਸਾਰੀ ਆਪਾਂ ਅੱਗੇ ਫਿਰ ਸਾਂਝੀ ਕਰਾਂਗੇ, ਜਿਵੇਂ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਊਗੀ ਇਹਨਾਂ ਦੀ, ਉਹਦੇ ਵਿੱਚ ਮਾਮਲੇ ਕੀ ਸਾਹਮਣੇ ਆਉਣਗੇ ਉਹ ਖਬਰ ਵੀ ਸਾਂਝੀ ਜ਼ਰੂਰ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜੋ ਵੀ ਆਪਣਾ ਵੀਰ ਭਰਾ ਦੇਖ ਰਹੇ ਆ ਬਈ, ਤੁਸੀਂ ਵੀ ਆਪਣੇ ਕਮੈਂਟ ਦੇ ਵਿਚਾਰ ਜ਼ਰੂਰ ਰੱਖੋ ਵੀ ਇਹ ਅਫਸਰਾਂ ਬਾਰੇ ਤੁਹਾਡਾ ਕੀ ਕਹਿਣਾ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।